ਸਿੱਖ ਕੌਮ ਆਪਣੇ ਬੱਚੇ ਬੱਚੇ ਨੂੰ ਇਹ ਪੀਰੀ ਇਹ ਮੀਰੀ ਇਨ੍ਹਾਂ ਸਿਧਾਂਤਾਂ ਦੇ ਬਾਰੇ ਜਾਣੂ ਕਰਵਾਏ ਆਪਣੇ ਬੱਚਿਆਂ ਨੂੰ ਆਓ ਆਪਾਂ ਗੁਰੂ ਦੇ ਸਿਧਾਂਤ ਨਾਲ ਜੋੜੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ 6ਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਮੀਰੀ ਅਤੇ ਪੀਰੀ ਇਹਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਸੱਚੇ ਪਾਤਸ਼ਾਹ ਜੀ ਦੀਆਂ ਇਹ ਜੋ ਤਲਵਾਰਾਂ ਨੇ ਇਹਦੇ ਦਰਸ਼ਨ ਸਮੂਹ ਸੰਗਤਾਂ ਨੂੰ ਕਰਵਾਏ ਜਾਣਗੇ ਆਪ ਸੰਗਤਾਂ ਨੇ ਬੜੇ ਪ੍ਰੇਮ ਦੇ ਨਾਲ ਔਰ ਬਹੁਤ ਇਤਫਾਕ ਦੇ ਨਾਲ ਇਸੇ ਤਰ੍ਹਾਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਬਹਿਣਾ ਹੈ ਤੇ ਇਹ ਜੋ ਬਾਬਾ ਗੁੱਡਾ ਸਾਹਿਬ ਜੀ ਨੇ 6ਵੇਂ ਪਾਤਸ਼ਾਹ ਜੀ ਨੂੰ ਤਲਵਾਰਾਂ ਧਾਰਨ ਕਰਵਾਈਆਂ ਸਨ ਇਹਨਾਂ ਨੂੰ ਆਪਾਂ ਦਰਸ਼ਨ ਕਰਨੇ ਨੇ ਔਰ ਗੁਰੂ ਦੇ ਸਿਧਾਂਤ ਨੂੰ ਗੁਰੂ ਦੇ ਫਲਸਫੇ ਨੂੰ ਸਮਝਣਾ ਹੈ ਨਿੱਤੇ ਅੰਦਰ ਵਸਾਉਣਾ ਇਹ ਸ੍ਰੀ ਸਾਹਿਬ ਇਹ ਟੇਕ ਇਹ ਕਿਰਪਾ ਬਾਬਾ ਬੁੱਢਾ ਸਾਹਿਬ ਨੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਪੀਰੀ ਦੀ ਸਿਰੀ ਸਾਹਿਬ ਧਰਮ ਦੀ ਸਿਰੀ ਸਾਹਿਬ ਧਾਰਨ ਕਰਵਾਈ ਇਹ ਪੀਰੀ ਦੀ ਸ੍ਰੀ ਸਾਹਿਬ ਹੈ ਧਰਮ ਬਾਣੀ ਇਹ 6ਵੇਂ ਪਾਤਸ਼ਾਹ ਜੀ ਦੀ ਮੀਰੀ ਦੀ ਸ੍ਰੀ ਸਾਹਿਬ ਹੈ ਭਗਤੀ ਦੇ ਨਾਲ ਸ਼ਕਤੀ ਧਰਮ ਦੇ ਨਾਲ ਰਾਜਨੀਤੀ ਤੇ ਰਾਜਨੀਤੀ ਧਰਮ ਦੇ ਮੁਤਾਬਕ ਸਿੱਖ ਕੌਮ ਆਪਣੇ ਬੱਚੇ ਬੱਚੇ ਨੂੰ ਇਹ ਪੀਰੀ ਇਹ ਮੀਰੀ ਇਹਨਾਂ ਸਿਧਾਂਤਾਂ ਦੇ ਬਾਰੇ ਜਾਣੂ ਕਰਵਾਏ ਆਪਣੇ ਬੱਚਿਆਂ ਨੂੰ ਆਓ ਆਪਾਂ ਗੁਰੂ ਦੇ ਸਿਧਾਂਤ ਨਾਲ ਜੋੜੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ